ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਪ੍ਰਧਾਨ ਗੁਰਜੀਤ ਸਿੰਘ ਕੋਟਬੁੱਢਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸਾਰੇ ਆਗੂ ਸਾਹਿਬਾਨ ਖੜੇ ਆ। ਜਿਹੜੀਆਂ ਪਿਛਲੇ ਦਿਨੀ ਬੋਲੀਆਂ ਹੋਈਆਂ ਵਾ ਫਿਰੋਜ਼ਪੁਰ, ਕਪੂਰਥਲੇ, ਲੁਧਿਆਣੇ, ਰੋਪੜ, ਅੰਮ੍ਰਿਤਸਰ, ਇਹ ਸਾਰੀਆਂ ਬੋਲੀਆਂ ਤੇ ਅਸੀਂ ਸਰਕਾਰ ਨੂੰ ਮੰਗ ਪੱਤਰ ਸੌਂਪ ਚੁੱਕੇ ਆ ਕਿ ਸਾਡੀਆਂ ਇਹ ਨਿੱਜੀ ਜ਼ਮੀਨਾਂ, ਇਹਨਾਂ ਦੇ ਵਿੱਚ ਸਰਕਾਰ ਨੂੰ ਦਖਲਅੰਦਾਜ਼ੀ ਦੇਣ ਦੀ ਕੋਈ ਲੋੜ ਨਹੀਂ। ਤੇ ਸਰਕਾਰ ਨੇ ਫਿਰ ਵੀ ਇਹਦੇ ਸਾਡੇ ਕਹਿਣ ਦੇ ਬਾਵਜੂਦ ਠੇਕੇ ਦਿੱਤੇ ਆ ਠੇਕੇਦਾਰਾਂ ਨੂੰ, ਤੇ ਠੇਕੇਦਾਰਾਂ ਦੇ ਬੰਦੇ ਮੱਛੀ ਫੜਨ ਆਉਂਦਾ ਆ।
ਆਪਣੇ ਵੀ ਬਣਾ ਵੀਡੀਓ ਇੱਕ ਦਿਖਾ ਦਾਂਗੇ। ਹਾਂ,
ਅਸੀਂ ਇਹਨਾਂ ਨੂੰ ਵਾਰ-ਵਾਰ ਵਾਰਨਿੰਗ ਦਿੱਤੇ ਤੇ ਫਿਰ ਵੀ ਉਹਦੇ ਬਾਵਜੂਦ ਮੱਛੀ ਫੜਦੇ ਆ।
ਤੂੰ ਵੀ ਬਣਾ ਲਾ, ਬਣਾ ਲਾ।
ਅਸੀਂ ਦਿਖਾਵਾਂਗੇ ਤੁਹਾਨੂੰ।
ਤੇ ਅਸੀਂ ਇਹ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਸਾਡੀ ਜਿਹੜੀ ਜ਼ਮੀਨ ਆ, ਸਾਡੀ ਮਾਲਕੀ ਜ਼ਮੀਨ ਆ, ਇਹਦੇ ਵਿੱਚ ਠੇਕੇਦਾਰਾਂ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ।
ਹਾਂ,
ਜੇ ਕੱਲ੍ਹ ਨੂੰ ਜੇ ਕੋਈ ਇੱਥੇ ਕੋਈ ਕਾਰਵਾਈ ਹੁੰਦੀ ਆ, ਜੇ ਕੋਈ ਸਾਡੀ ਲੜਾਈ ਝਗੜਾ ਹੁੰਦਾ ਵਾ, ਤੇ ਫਿਰ ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਚਾਹੇ ਠੇਕੇਦਾਰ ਹੋਣਗੇ। ਅੱਜ ਅਸੀਂ ਇਹਨਾਂ ਨੂੰ, ਇਹਨਾਂ ਨੇ ਕਿਹਾ ਵੀ ਸਾਡਾ ਪਹਿਲਾ ਗੇੜਾ ਵਾ, ਤੇ ਅੱਜ ਇਹਨਾਂ ਨੂੰ ਅਸੀਂ ਪਹਿਲੇ ਗੇੜੇ ਦੇ ਮਾਫੀ ਸਮਝ ਕੇ, ਇਹ ਕਹਿੰਦੇ ਮਾਫੀ ਸਾਨੂੰ ਜਾਣ ਦਿਓ, ਅੱਜ ਅਸੀਂ ਇਹ ਤੋਂ ਬਾਅਦ ਨਹੀਂ ਆਉਂਦੇ। ਅਸੀਂ ਇਹਨਾਂ ਨੂੰ ਤਾਂ ਕਰਕੇ ਛੱਡ ਰਹੇ ਹਾਂ। ਤੇ ਜੇ ਕੱਲ੍ਹ ਨੂੰ ਫੇਰ ਇਹਨਾਂ ਨੇ ਕੋਈ ਇੱਧਰ ਸਾਡੇ ਏਰੀਏ 'ਚ ਮੱਛੀ ਫੜਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਡੱਕਿਆ ਜਾਵੇਗਾ ਤੇ ਫੇਰ ਨਹੀਂ ਇਹਨਾਂ ਨੂੰ ਬਖਸ਼ਿਆ ਜਾਵੇਗਾ।
ਫਿਰ ਇਹਨਾਂ ਬਖਸ਼ਿਆ ਨਹੀਂ ਜਾਊ,
ਫਿਰ ਜਿਹੜੀ ਬਣਦੀ ਕਾਰਵਾਈ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਇਹਨਾਂ ਦੇ ਸਮੇਤ ਸਾਰਾ ਸੰਦ ਸਮਾਨ ਜੋ ਗੱਡੀ ਜਿੱਤੇ ਆਉਣਗੇ ਜ਼ਬਤ ਕੀਤਾ ਜਾਊਗਾ।
ਸਮੇਤ ਗੱਡੀ ਜ਼ਬਤ ਕੀਤਾ ਜਾਊ। 10 ਮੰਗੇ
ਬਾਕੀ ਦੱਸ ਵੀ ਤੁਸੀਂ ਮੱਛੀ ਤੁਹਾਨੂੰ ਠੇਕੇਦਾਰ ਨੇ ਫੜਨ ਭੇਜਿਆ ਕਿ
ਨਹੀਂ ਭਾਈ, ਚਲੋ ਅਸੀਂ ਸੁਲਤਾਨਪੁਰ ਕੰਮ ਕਰਦੇ ਹਾਂ ਪਹਿਲਾਂ ਵੀ। ਸਾਨੂੰ ਕਹਿੰਦੇ ਆ ਵੀ ਚਲੋ ਜ਼ਿਲ੍ਹੋ ਜ਼ਿਲ੍ਹੇ ਠੇਕੇ ਹੋਏ ਆ। ਹੁਣ ਸਾਨੂੰ ਨਹੀਂ ਪਤਾ ਚਲੋ ਬਿਆਸ ਨਹੀਂ ਹੋਇਆ ਜਾਂ ਸਤਲੁਜ ਹੋਇਆ ਜਾਂ ਫਿਰੋਜ਼ਪੁਰ ਨਹੀਂ ਹੋਇਆ। ਅਸੀਂ ਇਸ ਕਰਕੇ ਮੱਛੀ ਫੜਨ ਇੱਧਰ ਆ ਗਏ ਹਾਂ। ਅਸੀਂ ਹੁਣ ਅੱਜ ਚਲੋ ਸਰਦਾਰ ਜੀ ਆਏ ਆ, ਸਾਨੂੰ ਕਿਹਾ ਵੀ ਠੇਕਾ ਹੈ ਨਹੀਂ ਗਾ, ਮੱਛੀ ਨਾ ਫੜੋ। ਅਸੀਂ ਮਿਹਨਤ ਕੀਤੀ ਆ ਵੀ ਚਲੋ ਅੱਜ ਸਾਨੂੰ ਜਾਣ ਦਿਓ, ਅਸੀਂ ਗਾਂਹ ਦੂਜੇ ਸ਼ਿਕਾਰੀ ਵੀ ਆਉਣਗੇ, ਉਹਨਾਂ ਨੂੰ ਵੀ ਕਹਾਂਗੇ ਇੱਧਰ ਠੇਕਾ ਹੈ ਨਹੀਂ ਗਾ ਤੇ ਨਾ ਜਾਓ।
ਠੇਕੇਦਾਰਾਂ ਨੂੰ ਵੀ ਤੁਸੀਂ ਜਾ ਕੇ ਇਹੋ ਹੀ ਵਾਰਨਿੰਗ ਕਰਨੀ ਆ ਵੀ ਸਾਡੀ
ਹਾਂ, ਨਹੀਂ ਠੇਕੇਦਾਰਾਂ ਨੂੰ ਕਹਾਂਗੇ।
ਨਾਲੇ ਅਸੀਂ ਦੂਜਾ ਪਹਿਲੋਂ ਜਿਹੜਾ ਸਭ ਤੋਂ ਲੁਧਿਆਣੇ ਜਾ ਕੇ ਡੱਕਿਆ ਤੇ ਬੋਲੀ ਨਾ, ਮੁੜ ਕੇ ਅਸੀਂ ਇਹਨਾਂ ਨੂੰ ਕਪੂਰਥਲੇ ਡੱਕਿਆ, ਫੇਰ ਅੰਮ੍ਰਿਤਸਰ, ਫੇਰ ਫਿਰੋਜ਼ਪੁਰ,
ਹਾਂਜੀ ਹਾਂਜੀ
ਫਿਰੋਜ਼ਪੁਰ ਡੱਕਿਆ, ਪਤਾ ਸਾਰਿਆਂ ਨੂੰ।
ਸਾਰਿਆਂ ਥਾਂ ਤੋਂ ਇਹਨਾਂ ਨੂੰ ਡੱਕਿਆ ਵੀ ਤੁਸੀਂ ਬੋਲੀ ਤੁਸੀਂ ਨਾ ਜਾਓ, ਅਸੀਂ ਮਾਲਕੀ ਪੈਲੀ ਤੇ ਨਹੀਂ ਫੜਨ ਦੇਣੀ।
ਫਿਰੋਜ਼ਪੁਰ ਐਸਐਸਸੀ ਸਾਹਿਬ ਨੇ ਕਿਹਾ ਵਾ ਵੀ ਜੇ ਤੁਹਾਡੀ ਪੈਲੀ 'ਚ ਦਖਲਅੰਦਾਜ਼ੀ ਕਰਦੇ ਆਣ ਕੇ ਤੇ ਅਸੀਂ ਤੁਹਾਡੇ ਨਾਲ ਆ।
ਹਾਂਜੀ ਹਾਂਜੀ।
ਇਹਦੇ 'ਚ ਦਖਲਅੰਦਾਜ਼ੀ ਇਹਨਾਂ ਦੀ ਕੋਈ ਨਹੀਂ ਠੇਕੇਦਾਰਾਂ ਦੀ। ਅਸੀਂ ਮੰਗ ਪੱਤਰ ਦੇ ਚੁੱਕੇ ਸਰਕਾਰ ਨੂੰ।
ਚਲੋ ਕੋਈ ਨਹੀਂ, ਕਹਿ ਦਾਂਗੇ ਦੂਜੇ ਜਿੰਨੇ ਸਾਡੇ ਸ਼ਿਕਾਰੀ ਨੂੰ ਕਹਿ ਦਾਂਗੇ ਵੀ ਥੱਲੇ
ਤੇ ਠੇਕੇਦਾਰ ਨੂੰ ਭਰੋਸਾ, ਠੇਕੇਦਾਰ ਸਾਰੇ ਉਦੋਂ
ਇੱਥੇ
ਠੇਕਾ ਹੈਗਾ ਥੋੜ੍ਹੇ ਨੇ।
ਉੱਥੇ ਸੀ।
ਸਰਕਾਰੀ ਪੈਲੀ ਨਹੀਂ, ਪੈਲੀ ਮਾਲਕੀ ਆ। ਅਸੀਂ ਉਧਰ ਵੀ ਇਹਨਾਂ ਨੂੰ ਸਾਰਾ ਦੱਸਿਆ
ਹਾਂਜੀ ਹਾਂਜੀ
ਆਹ ਗੱਡੀ ਆ ਤੁਹਾਡੇ ਕੋਲ, ਇਹ
ਵੀ ਅਸੀਂ ਤੁਹਾਨੂੰ ਮੁੜ ਕੇ ਫੜਨ ਨਹੀਂ ਦੇਣੀ।
ਕੱਲ ਨੂੰ ਜੇ ਤੁਹਾਡੀ ਕੋਈ ਬੇਇੱਜ਼ਤੀ ਹੁੰਦੀ ਆ, ਕੋਈ
ਤੁਹਾਨੂੰ ਕਿਹੜੇ ਠੇਕੇਦਾਰ ਨੇ ਦਿੱਤੀ ਆ?
ਹਾਂਜੀ ਹਾਂਜੀ।
ਉਹਨਾਂ ਸਾਰੇ
ਠੇਕੇਦਾਰ ਇੱਥੇ ਆਣ ਕੇ ਕਰਾਉਂਦਾ
ਇਹ ਅੱਜ
ਠੇਕੇਦਾਰ ਉੱਥੇ ਨੇ ਡੱਕਿਆ
ਬੇਇੱਜ਼ਤੀ, ਤਾਂ ਜਾਣ ਬੁੱਝ ਕੇ ਕਰਾਉਣੀ ਉਹਨੇ।
ਤੁਹਾਡੀ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਅਸੀਂ ਤੁਹਾਨੂੰ
ਚਲੋ ਅਸੀਂ ਤੁਹਾਡਾ ਧੰਨਵਾਦ,
ਵੀਰ ਜੀ, ਤੁਸੀਂ ਸਾਡੇ
ਛੱਡਣ ਡਏ ਆ।
ਬੇਨਤੀ ਕੀਤੀ ਆ, ਚਲੋ ਅੱਜ ਸਾਨੂੰ ਜਾਣ ਦਿਓ,
ਭਰਾ ਜੇ, ਮਜ਼ਦੂਰ ਜੇ,
ਤੁਹਾਨੂੰ ਜਾਣ
ਗਾਂਹ ਨਹੀਂ ਹਾਂਜੀ
ਅਸੀਂ ਇਸੇ ਕਰਕੇ ਆਖਿਆ
ਦਿੰਦੇ ਆ, ਜਾਓ ਤੁਸੀਂ, ਕੋਈ ਨਹੀਂ, ਫਿਰ ਕੀ ਹੁੰਦਾ।
ਹਾਂ।
ਬੱਚੇ ਨਾਲ ਲੈ ਕੇ ਆਏ ਤੁਸੀਂ, ਠੀਕ ਆ।
ਹਾਂਜੀ ਹਾਂਜੀ
ਚਲੋ ਅੱਜ ਪਹਿਲੀ ਵਾਰ ਤੁਸੀਂ ਆਏ, ਅਸੀਂ ਪਹਿਲੀ ਵਾਰ ਇੱਧਰ ਸੁੱਟੇ ਆ ਜਾਲ, ਇਸ ਕਰਕੇ ਤੁਹਾਨੂੰ ਅਸੀਂ ਜਾਣ ਦਿੰਦੇ ਹਾਂ ਅੱਜ।
ਹਾਂਜੀ।
ਇਹਨਾਂ ਨੂੰ ਸਾਰੇ ਉੱਥੇ ਜਾ ਕੇ ਦੱਸਿਆ ਵੀ ਬੋਲੀ ਨਾ ਦਿਓ, ਅਸੀਂ ਮੱਛੀ ਦੀ ਇਹਨਾਂ ਵੇਰ ਕੇ ਬੋਲੀ ਦਿੱਤੀ ਤੇ ਹੁਣ ਅਸੀਂ ਮੱਛੀ ਫੜਨ ਆਪਦੀ ਮਾਲਕੀ
ਨਹੀਂ, ਕੋਈ ਨਹੀਂ ਆਵੇ, ਅਸੀਂ ਭਾਜੀ ਨੂੰ ਦਿਖਾ ਦੇਣੀ ਵੀ ਆਏ ਨੇ ਬੰਦੇ ਸਾਡੇ ਕੋਲ ਸਰਦਾਰ ਆਏ ਆ।
ਇੱਕੋ ਗੱਲ ਤੁਸੀਂ ਠੇਕੇਦਾਰਾਂ ਨੂੰ ਕਹਿ ਦਿਓ ਭਾਈ ਪਹਿਲਾਂ ਕਿਸਾਨਾਂ ਨਾਲ ਨਿਬੜੋ ਕੋਈ, ਠੀਕ ਆ,
ਹਾਂਜੀ ਹਾਂਜੀ ਹਾਂਜੀ
ਆ ਫੇਰ ਮੱਛੀ ਨੂੰ ਜਾਵਾਂਗੇ,
ਬਸ ਬਸ
ਕਿਉਂਕਿ
ਉਦਾਂ ਅਸੀਂ ਨਹੀਂ ਜਾਣਾ
ਹਾਂਜੀ,
ਵੀਰ ਜੀ ਗਾਂਹ ਤੋਂ ਤੁਸੀਂ ਆਏ, ਤੁਸੀਂ ਆਪਦੇ ਜ਼ਿੰਮੇਵਾਰ ਖੁਦ ਹੋਵੋਗੇ।
ਕੋਈ ਨਹੀਂ ਕੋਈ ਤੇ ਗਾਂਹ ਵਾਸਤੇ ਬਖਸ਼ੇ ਨਹੀਂ ਜਾਣਾ ਮੁੜ ਕੇ। ਹੁਣ ਤਾਂ
ਕਿਉਂਕਿ ਜੇ ਤੁਹਾਡਾ
ਚਲੋ ਠੀਕ ਹੈ।
ਦੱਸਤਾ, ਮੁੜ ਕੇ ਤੁਹਾਨੂੰ ਆਖੋਗੇ ਅਸੀਂ
ਨੁਕਸਾਨ ਹੋ ਗਿਆ ਮੁੜ ਕੇ ਠੇਕੇਦਾਰਾਂ ਨਾਲ।
ਹਾਂਜੀ ਹਾਂਜੀ, ਉਹਦਾ ਫਿਰ ਨੁਕਸਾਨ ਪਹਿਲਾਂ ਤਾਂ
ਹਾਂ
ਕੋਈ ਨਹੀਂ ਭਾਜੀ, ਵੀਡੀਓ ਬਣਾ ਕੇ
ਸਾਡਾ ਹੀ, ਉਹਦੇ ਬਾਅਦ ਹੀ ਪਹਿਲਾਂ ਸਾਡਾ ਹੀ ਆ।
ਹਾਂਜੀ,
ਦਿਖਾ ਦਾਂਗੇ ਜਾ ਕੇ।
ਤੁਹਾਡੇ
ਨਹੀਂ, ਜੋ ਵੀ
ਹਾਂ
ਮਗਰ ਮੁੜ ਕੇ ਕਿਸੇ ਠੇਕੇਦਾਰ ਨਹੀਂ ਜਾਵਾਂਗਾ ਤੁਹਾਨੂੰ।
ਕਾਰਵਾਈ ਅਸੀਂ ਤਾਂ ਤੁਹਾਡੇ ਤੇ ਕਰਨੀ ਆ,
ਜੇ ਉਹਨਾਂ ਨੇ ਕਿਤੇ ਠੇਕਾ ਲਿਆ
ਹਾਂਜੀ ਹਾਂਜੀ ਹਾਂ
ਠੇਕੇਦਾਰ ਨੂੰ ਤੇ ਤੁਸੀਂ ਸੱਦਣਾ।
ਵਾ
ਇਹ
ਹਾਂਜੀ ਹਾਂਜੀ
ਉਹ ਸਾਨੂੰ ਵਿਖਾ ਦੇਣ ਵੀ ਅਸੀਂ ਇਸ ਜ਼ਮੀਨ ਦਾ ਠੇਕਾ
ਜਿਹੜਾ ਮੌਕੇ ਤੇ ਵੱਜ ਗਿਆ, ਕਾਰਵਾਈ ਤਾਂ ਉੱਤੇ ਹੋਣੀ ਆ।
ਬਸ।
ਲਿਆ ਵਾ ਤੇ ਅਸੀਂ ਮੱਛੀ ਫੜਨ ਦੇਵਾਂਗੇ,
ਚੱਲ ਫਾਲਣ ਜਾ ਕੇ ਉੱਥੇ।
ਹਾਂਜੀ ਹਾਂਜੀ,
ਫੜ ਲੈਣਾ।
ਮਾਲਕੀ ਪੈਲੀ ਸਾਡੀ ਦਾ ਕਿਤਨਾ ਠੇਕਾ ਲਿਆ
ਸਾਡੀ ਮਾਲਕੀ ਜ਼ਮੀਨ 'ਚ ਕੋਈ ਇੰਟਰਫੇਅਰ ਕਰਨ ਦਾ ਨਹੀਂ ਉਹਨਾਂ ਦਾ ਦਖਲ।
ਠੇਕਾ ਕਿਤੇ ਨਹੀਂ ਹੋਇਆ ਸਾਡੇ ਨਾਲ।
ਚਲੋ ਠੀਕ, ਚਲੋ ਤੁਸੀਂ ਲੱਭੋ।
ਠੀਕ ਆ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।